ਦੋਸਤੋ, ਆਹ ਵੀਡੀਓ ਦੇਖਿਓ। ਵੀਡੀਓ ਦੇਖ ਕੇ ਬਹੁਤ ਹੀ ਜ਼ਿਆਦਾ ਦੁੱਖ ਹੁੰਦਾ ਹੈਗਾ। ਟੋਡਰਪੁਰ ਪਿੰਡ 'ਚ ਤਾਂ ਅੱਗ ਲੱਗਣ ਨਾਲ ਤਾਂ ਮੱਝਾਂ ਮਰ ਗਈਆਂ। ਜਿਹੜੀਆਂ ਮਰ ਗਈਆਂ ਹੈ ਨਾ, ਉਹਨਾਂ ਦੀ ਤਾਂ ਚਲੋ ਜਾਨ ਸੌਖੀ ਹੋ ਗਈ, ਅਤੇ ਜਿਹੜੀਆਂ ਅੱਗ ਦੇ ਵਿੱਚ ਅੱਧ ਮਰੀਆਂ ਵਾਂਗੂ ਤਾਂ ਕੱਟ ਰਹੀਆਂ, ਤਾਂ ਉਹਨਾਂ ਦਾ ਬਹੁਤ ਬੁਰਾ ਹਾਲ ਆ। ਵੀਡੀਓ ਦੇਖੋ, ਵੀਡੀਓ ਦੇਖ ਕੇ ਬਹੁਤ ਦੁੱਖ ਹੋ ਰਿਹਾ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। Thank you.
ਇਹ ਬਾਈ 6-6, 7-7 ਮਹੀਨੇ ਦੀ ਗੱਭਣ ਸੀਗੀ। ਆਹ ਵਿਚਾਰਾ ਇੱਕ ਬੱਚਾ ਅੱਗ 'ਚ ਝੁਲਸ ਗਿਆ। ਆਹ ਸਾਰਾ ਪਿੰਡ ਖੜਾ ਸੀ। ਅੰਦਰ ਬਹੁਤ ਡੰਗਰਾਂ ਦਾ ਨੁਕਸਾਨ ਹੋਇਆ, ਉਹ ਵੀ ਵੀਡੀਓ ਮੈਂਸ਼ਨ ਕਰ ਦਿਓ। ਦੇਖੋ ਕੱਟੀਆਂ ਦਾ ਕੀ ਹਾਲ ਹੋਇਆ। ਆਹ ਛੋਟਾ ਜਿਹਾ ਬੱਚਾ ਅੱਗ 'ਚ ਝੁਲਸ ਗਿਆ। ਬੜਾ ਮਾੜਾ ਹਾਲ ਹੋਇਆ ਵਿਚਾਰੇ ਦਾ।
ਮੈਸਾਂ ਦੇ ਨੇੜੇ ਆ ਜਾਊ। ਉਹ ਲੱਕੜ ਜਿਹੇ ਨੂੰ ਪਾ ਦੇ ਜਿੱਥੇ ਹੈਗੀ ਆ।